ਹੁਣ ਤਾਂ ਤਰੀਕੇ ਪੜ੍ਹਾਈ ਦੇ ਨਵੇਂ-ਨਵੇਂ ਆ ਗਏ, ਔਰ ਉਹ ਪੜ੍ਹਾਈ ਦੇ ਤਰੀਕੇ ਕਿੱਥੋਂ ਸਿੱਖੀਏ, ਉਹਦੇ ਵਾਸਤੇ ਫਿਰ ਅਸੀਂ ਪ੍ਰਬੰਧ ਕੀਤਾ। ਸਾਡੇ ਪੰਜਾਬ ਦੇ ਬਹੁਤ ਸਾਰੇ ਅਸੀਂ ਟੀਚਰਾਂ ਨੂੰ, ETT ਟੀਚਰਾਂ ਨੂੰ ਜਾਂ ਜਿਹੜੇ ਪ੍ਰਾਇਮਰੀ ਸਕੂਲਾਂ ਦੇ ਹੈੱਡਮਾਸਟਰਾਂ ਨੂੰ ਅਸੀਂ ਫਿਨਲੈਂਡ ਭੇਜਦੇ ਹਾਂ। ਫਿਨਲੈਂਡ ਦੇ ਵਿੱਚ ਦੁਨੀਆ ਦਾ ਸਭ ਤੋਂ ਵਧੀਆ ਐਜੂਕੇਸ਼ਨ ਦਾ ਜਿਹੜਾ ਟਿਊਟੋਰੀਅਲ, ਜਿਹੜੇ ਕਲਾਸਾਂ ਲੱਗਦੀਆਂ ਨੇ, ਉੱਥੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਦੀ ਯੂਨੀਵਰਸਿਟੀ ਆ, ਉਹਦਾ ਇੱਕ ਬਹੁਤ ਵੱਡਾ ਇੰਸਟੀਚਿਊਟ। ਉੱਥੇ ਅਸੀਂ ਪੰਜਾਬ ਸਰਕਾਰ ਦੇ ਖਰਚੇ ਤੇ ਸਾਰੇ ਪ੍ਰਿੰਸੀਪਲ ਨੂੰ, ਟੀਚਰਾਂ ਨੂੰ ਫਿਨਲੈਂਡ ਦੇ ਵਿੱਚ ਭੇਜ ਕੇ ਟ੍ਰੇਨਿੰਗ ਦਵਾਉਂਦੇ ਹਾਂ। ਸਿੰਗਾਪੁਰ ਭੇਜਦੇ ਹਾਂ। IIM Ahmedabad 'ਚ ਟੀਚਰਾਂ ਨੂੰ ਭੇਜ ਕੇ ਉੱਥੇ latest ਤਰੀਕੇ ਪੜ੍ਹਾਉਣ ਦੇ ਜਿਹੜੇ ਨੇ ਉਹ ਸਿਖਾਉਂਦੇ ਆ। ਉਹ ਆ ਕੇ ਆਪਣੇ ਕੁਲੀਗਸ ਨੂੰ ਸਿਖਾਉਂਦੇ ਨੇ ਤੇ ਉਹ ਤੋਂ ਬਾਅਦ ਫਿਰ ਬੱਚਿਆਂ ਨੂੰ ਪੜ੍ਹਾਉਂਦੇ ਨੇ। ਅਗਲੀ ਵਾਰ ਹੋਰ ਵਾਰੀ ਆ ਜਾਂਦੀ ਹੈ ਨਵੇਂ ਟੀਚਰਾਂ ਦੀ, ਉਹਨਾਂ ਨੂੰ ਭੇਜਦੇ ਹਾਂ। ਔਰ ਇਹਦੇ ਵਿੱਚ ਵੀ ਕ੍ਰਾਈਟੇਰੀਆ ਜਿਹੜਾ ਕਿ ਕਿਹਨੂੰ ਭੇਜਦੇ ਹਾਂ ਬਾਹਰ। ਇੱਕ ਟੀਚਰ ਲਈ ਤਾਂ ਬਾਹਰ ਜਾਣ ਦਾ ਸੁਪਨਾ, ਮਤਲਬ ਚਲੋ ਜਿਹੜਾ ਕੋਈ ਵਕੀਲ ਹੈ, ਕੋਈ ਜੱਜ ਹੈ, ਕੋਈ ਅਫਸਰ ਹੈ, ਉਹਦਾ ਤਾਂ ਕੋਈ ਸਰਕਾਰੀ ਟੂਰ ਵੀ ਆ ਸਕਦਾ ਵੀ ਚਲੋ ਜੀ ਬਾਹਰ ਦੇ ਮੁਲਕ ਦਾ ਦੌਰਾ ਆ ਗਿਆ ਜੀ। ਹੁਣ ਟੀਚਰ ਦਾ ਕਦੋਂ ਸਰਕਾਰੀ ਦੌਰਾ ਆ ਸਕਦਾ? ਟੀਚਰ ਦਾ ਤਾਂ ਮਤਲਬ ਇੱਥੇ ਹੀ ਉਹਦਾ ਵੱਧ ਤੋਂ ਵੱਧ ਬਦਲੀਆਂ ਵਾਲੇ DO ਵਾਲੇ ਆਫਿਸ 'ਚ ਜਾ ਵੜਦੇ ਆ, ਹੈ ਨਾ, ਜਾਂ ਫਿਰ ਪੜ੍ਹਾਈ ਤੋਂ ਬਿਨਾਂ ਤੁਹਾਡੀਆਂ ਡਿਊਟੀਆਂ ਹੋਰ ਲਾਉਂਦੇ ਆ, ਜਿਹਨੂੰ ਕਿ ਅਸੀਂ ਘਟਾਉਣ ਲੱਗੇ ਹੋਏ ਹਾਂ ਹੁਣ ਵੀ ਇਹਨਾਂ ਤੋਂ ਇਕੱਲਾ ਪੜ੍ਹਾਈ ਵਾਲਾ ਕੰਮ ਹੀ ਲੈ ਲਿਆ ਕਰੋ, ਹੈ ਨਾ। ਤੇ ਉਹ ਫਿਰ ਉਹਦੇ ਵਿੱਚ ਵੀ ਜੇ ਸਿਫਾਰਸ਼ਾਂ ਚੱਲ ਗਈਆਂ, ਫਿਰ ਵੀ ਟੀਚਰ ਦਾ ਦਿਲ ਟੁੱਟਦਾ, ਯਾਰ ਮੈਂ ਜਾਣਾ ਚਾਹੁੰਦਾ ਸੀ ਤੇ ਮੇਰੇ 'ਚ ਕੀ ਕਮੀ ਹੈ। ਉਹਦੇ ਵਿੱਚ ਵੀ ਅਸੀਂ ਕਿਤੇ ਨਾ ਕਿਤੇ ਪੜ੍ਹਾਈ ਨੂੰ ਜੋੜਤਾ ਕਿ ਜਿਹੜੇ ਸਕੂਲਾਂ ਦੇ ਰਿਜ਼ਲਟ ਬਹੁਤ ਵਧੀਆ ਹੋਣਗੇ, ਉਹਨਾਂ ਦੇ ਪ੍ਰਿੰਸੀਪਲ, ਉਹਨਾਂ ਦੇ ਸਾਰੇ ਸਟਾਫ ਨੂੰ ਕੰਸੀਡਰ ਕਰਾਂਗੇ ਅਸੀਂ ਬਾਹਰ ਲੈ ਕੇ ਜਾਣ ਦਾ। ਇਹਦਾ ਮਤਲਬ ਜਦੋਂ ਤੁਸੀਂ ਆਪਣੀ ਕਲਾਸ ਦੇ ਵਿੱਚ ਪੜ੍ਹਾ ਰਹੇ ਹੋ, ਤੁਸੀਂ ਆਪਦਾ ਬਾਹਰ ਦਾ ਟੂਰ ਵੀ ਬਣਾ ਰਹੇ ਹੋ। ਹੁਣ ਇਹ ਦੇਖ ਲਿਓ ਕਿੰਨਾ ਕੁ ਪੜ੍ਹਾਉਣਾ ਤੁਸੀਂ। ਜਿਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਕੈਨੇਡਾ, ਅਮਰੀਕਾ, ਜਦੋਂ ਮੈਂ ਪਹਿਲੀ ਪਹਿਲੀ ਵਾਰ ਗਿਆ ਅਮਰੀਕਾ, ਕੈਨੇਡਾ, ਮੈਂ ਉੱਥੋਂ ਸਿਸਟਮ ਸਮਝਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਹਰ ਚੀਜ਼ ਡਿਸਿਪਲਿਨ ਨਾਲ ਜੋੜ ਰੱਖੀ ਹੈ। ਜੇ ਤੁਸੀਂ ਰੈੱਡ ਲਾਈਟ ਕ੍ਰਾਸ ਕਰਦੇ ਹੋ, ਸਿਗਨਲ ਤੋੜਦੇ ਹੋ, ਤਾਂ ਪੁਲਿਸ ਵਾਲਾ ਤੁਹਾਨੂੰ ਰੋਕਦਾ ਹੈ। ਕੋਈ ਪੁਲਿਸ ਵਾਲਾ ਉੱਥੇ ਡੰਡਾ ਨਹੀਂ ਮਾਰਦਾ। ਉਹ ਗੁੱਡ ਮਾਰਨਿੰਗ, ਗੁੱਡ ਆਫਟਰਨੂਨ ਕਹਿ ਕੇ ਚਲਾਨ ਕੱਟਦੇ ਆ ਬੜੇ ਵਧੀਆ ਤਰੀਕੇ ਨਾਲ। ਤੇ ਪਰ ਉਹ ਨਾਲ ਨਾਲ ਉਹਨਾਂ ਨੇ ਕੀ ਕੀਤਾ ਹੋਇਆ, ਤੁਹਾਡੇ ਲਾਇਸੈਂਸ ਤੇ ਨੰਬਰ ਨੇ, ਇੱਕ ਨਵੇਂ ਲਾਇਸੈਂਸ ਤੇ ਫਰਜ਼ ਕਰੋ 5 ਨੰਬਰ ਨੇ, 5 ਪੁਆਇੰਟ ਨੇ। ਉਹਨੇ ਕਿਹਾ ਵੀ ਤੂੰ ਰੈੱਡ ਲਾਈਟ ਕ੍ਰਾਸ ਕੀਤੀ ਹੈ, ਚਲੋ ਓਕੇ, ਤੇਰਾ ਅੱਜ ਮੈਂ ਇੱਕ ਨੰਬਰ ਕੱਟ ਲੈਣਾ। ਉਹਨੇ ਆਪਣੇ ਕੰਪਿਊਟਰ ਦੇ ਵਿੱਚ ਤੁਹਾਡਾ ਲਾਇਸੈਂਸ ਪਾ ਕੇ ਉਹਨੇ ਇੱਕ ਨੰਬਰ ਕੱਟ ਲੈਣਾ। ਲਾਇਸੈਂਸ ਤੁਹਾਨੂੰ ਦੇਤਾ, ਓਕੇ ਜੀ, good luck, have a nice day. $200 ਦਾ ਕਰਕੇ ਚਲਾਨ, have a nice ਡੇ ਕਹਿ ਦਿੰਦੇ ਉਹ ਨਾ। ਉਦੋਂ ਬਾਅਦ ਕਾਹਦਾ ਨਾਈਸ ਡੇ ਹੈ ਨਾ। ਫਰਜ਼ ਕਰੋ ਤੁਸੀਂ ਕਿਤੇ ਮਹੀਨੇ ਬਾਅਦ, 40 ਦਿਨਾਂ ਬਾਅਦ ਫੇਰ ਕਿਤੇ ਓਵਰ ਸਪੀਡ 'ਚ ਫੜੇ ਗਏ, ਉਹਨੇ ਫੇਰ ਰੋਕ ਲਿਆ ਕਿਸੇ ਹੋਰ ਪੁਲਿਸ ਵਾਲੇ ਨੇ। ਉਹਨੇ ਜਦੋਂ ਤੁਹਾਡਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ ਉਹ ਕੰਪਿਊਟਰ 'ਚ ਪਾਇਆ, ਉਹਦੇ 'ਚ ਪੁਰਾਣਾ ਆ ਜਾਣਾ ਵੀ 40 ਕੁ ਦਿਨ ਪਹਿਲਾਂ ਇਹ ਫਲਾਨੇ ਥਾਵੇਂ ਰੈੱਡ ਲਾਈਟ ਤੇ ਹੀ ਫੜਿਆ ਗਿਆ। ਉਹ ਕਹਿੰਦਾ ਅੱਛਾ, ਸੁਧਰਿਆ ਨਹੀਂ, ਦਾ ਮਤਲਬ ਇਹ ਹੈ। ਉਹ ਕਹਿੰਦਾ ਮੈਂ ਹੁਣ ਡੇਢ ਕੱਟ ਲੈਣਾ। ਲਓ ਜੀ, ਤੁਹਾਡੇ ਕੋਲ ਰਹਿ ਗਏ 3.5। ਹੁਣ ਫਰਜ਼ ਕਰ ਲਓ ਤੁਸੀਂ 3 3.5 ਨੰਬਰ ਤੁਹਾਡੇ ਰਹਿ ਗਏ, ਤੁਹਾਨੂੰ ਕੋਈ ਜੌਬ ਨਿਕਲੀ, ਉਸ ਜੌਬ ਵਾਸਤੇ ਤੁਸੀਂ ਅਪਲਾਈ ਕੀਤਾ ਕਿਸੇ ਸਟੋਰ 'ਚ, ਪ੍ਰਾਈਵੇਟ ਕੰਪਨੀ 'ਚ, ਕਿਤੇ ਵੀ। ਉਹ ਤੁਸੀਂ ਸਾਰੀਆਂ ਕੁਆਲੀਫਿਕੇਸ਼ਨਸ ਪੂਰੀਆਂ ਕਰਦੇ ਹੋ, ਇੰਟਰਵਿਊ ਵੀ ਕਲੀਅਰ ਕਰ ਗਏ, ਲਾਸਟ ਹੈ ਇੱਕ, ਕਹਿੰਦੇ ਲਾਸਟ ਸਟੈਪ ਰਹਿ ਗਿਆ ਜੀ ਬਸ, can I see your driving licence please? Driving licence ਦੇਖ ਕੇ ਉਹਨਾਂ ਕੋਲੇ ਵੀ ਮਸ਼ੀਨ ਹੈਗੀ ਆ ਉਹ, ਉਹਨਾਂ ਨੇ ਜਦੋਂ ਡਰਾਈਵਿੰਗ ਲਾਇਸੈਂਸ ਘਸਾਇਆ, ਉਹ ਚ ਆ ਗਿਆ, ਕਹਿੰਦੇ ਵੀ ਓਕੇ, 1.5 ਨੰਬਰ ਤਾਂ ਕਟਾਈ ਫਿਰਦਾ ਇੱਥੇ ਤੇ 2.5 ਨੰਬਰ ਤਾਂ ਕਟਾਈ ਫਿਰਦਾ। ਉਹ ਕਹਿੰਦਾ ਸੌਰੀ, ਕੁਆਲੀਫਿਕੇਸ਼ਨ ਸਾਰੀ ਪੂਰੀ ਹੈ, ਸਭ ਕੁਝ ਹੈ, ਪਰ you are not a good driver, ਇਸ ਕਰਕੇ ਤੁਹਾਨੂੰ ਅਸੀਂ ਨੌਕਰੀ ਨਹੀਂ ਦੇ ਸਕਦੇ। ਉਹ ਕਹਿੰਦੇ ਜਿਹੜਾ ਬਿਹੇਵ ਤੁਹਾਡਾ ਸੜਕ ਤੇ ਹੈ, ਉਹੀ ਬਿਹੇਵ ਤੁਹਾਡਾ ਦਫ਼ਤਰ 'ਚ ਹੋਊਗਾ। ਜੇ ਤੁਸੀਂ ਉੱਥੇ ਕਾਹਲੀ ਕਰਦੇ ਹੋ, ਦਫ਼ਤਰ 'ਚ ਵੀ ਕਾਹਲੀ ਕਰੋਗੇ ਤੁਸੀਂ, ਫਿਰ ਇੱਥੇ ਵੀ ਕੋਈ ਨਾ ਕੋਈ ਸਿਗਨਲ ਤੋੜੋਗੇ ਤੁਸੀਂ ਇੱਥੇ ਮਤਲਬ ਹੈ। ਤਾਂ ਮਤਲਬ ਇਹ ਹੈ, ਜਦੋਂ ਉਹਨੂੰ ਨੌਕਰੀ ਨਹੀਂ ਮਿਲਦੀ ਤਾਂ ਉਹ ਬੰਦਾ ਕੀ ਸੋਚਦਾ ਹੈ? ਇਹਦਾ ਮਤਲਬ ਕੀ ਹੈ, ਜਿਹਨੂੰ ਆਪਾਂ ਥੋੜਾ ਜਿਹਾ ਡੀਪਲੀ ਇਹਦੇ ਵਿੱਚ ਜਾਈਏ ਇਸ ਗੱਲ ਦੇ, ਇਹਦਾ ਮਤਲਬ ਜੇ ਤੁਸੀਂ ਸੜਕ ਤੇ ਰੈੱਡ ਲਾਈਟ ਕ੍ਰਾਸ ਕਰਦੇ ਹੋ, ਤੁਸੀਂ ਕਿਤੇ ਨਾ ਕਿਤੇ ਆਪਣੀ ਨੌਕਰੀ ਨੂੰ ਲੱਤ ਮਾਰ ਰਹੇ ਹੋ। ਇਸ ਕਰਕੇ ਫਿਰ ਉਹ ਸਾਰਾ ਜਿਹੜਾ ਡਰ ਹੈ ਨਾ, ਜਦੋਂ ਰੈੱਡ ਲਾਈਟ ਹਜੇ ਹੁੰਦੀ ਵੀ ਨਹੀਂ, ਪੀਲੀ ਤੇ ਖੜਾ ਲੈਂਦੇ ਆ ਫਿਰ ਤਾਂ ਵੀ ਨਹੀਂ ਨਹੀਂ, ਰੈੱਡ ਨਾ ਹੋ ਜਾਏ, ਵਿੱਚ ਵਿਚਾਲੇ ਜਾ ਕੇ ਨਾ ਹੋ ਜਾਏ ਯਾਰ, ਐਵੇਂ ਕਾਹਨੂੰ, ਕਿਉਂਕਿ ਉਹਨਾਂ ਨੇ ਸਾਰਾ ਕੁਝ ਰਿਕਾਰਡ ਤੇ ਰੱਖਿਆ ਹੋਇਆ ਤੁਹਾਡਾ ਕਿ ਤੁਸੀਂ ਕਿਹਾ ਜਾਂ ਤੁਹਾਡਾ ਬਿਹੇਵੀਅਰ ਲੋਕਾਂ ਨਾਲ ਕਿਵੇਂ ਹੈ, ਕੀ ਹੈ। ਸੋ ਇਸ ਕਰਕੇ ਜੇ ਕੁਝ ਅੱਛਾ ਬਿਹੇਵੀਅਰ, ਉਹਨੂੰ ਐਪਰੀਸ਼ੀਏਟ ਵੀ ਕਰਦੇ ਹੋ। ਕਈ ਵਾਰੀ ਉਹ ਇਹ ਵੀ ਦੇਖ ਲੈਂਦੇ ਆ ਕਿ ਓਕੇ, ਫਸਟ ਟਾਈਮ ਤੈਨੂੰ ਰੋਕਿਆ ਗਿਆ, ਹਾਂ ਓਕੇ, ਕਿੰਨਾ ਚਿਰ ਹੋ ਗਿਆ ਤੇਰੇ ਲਾਇਸੈਂਸ ਬਣੇ ਨੂੰ? ਓਕੇ, ਤੇਰਾ ਲਾਇਸੈਂਸ ਤਾਂ ਬਣਿਆ 4 ਸਾਲ ਦਾ, ਤੂੰ ਕਦੇ ਵੀ ਕੋਈ ਗਲਤੀ ਨਹੀਂ ਕੀਤੀ, ਚਲੋ ਓਕੇ, ਨੈਕਸਟ ਟਾਈਮ ਖਿਆਲ ਰੱਖੀ। ਐਦਾਂ ਵੀ ਕਹਿੰਦੇ ਹੋ ਵੀ ਚਲੋ ਕੋਈ ਵਾਰੀ ਕੋਈ ਕਿਤੇ ਜਲਦਬਾਜ਼ੀ ਜਾਣਾ ਹੈ ਜਾਂ ਕੋਈ ਕਾਰਨ ਦੱਸ ਦੋ ਤਾਂ ਮੰਨ ਵੀ ਜਾਂਦੇ।
ਪਰ ਹਰ ਰੋਜ਼ ਨਹੀਂ ਮੰਨਦੇ, ਪਰ ਉਹ ਪਾਉਂਦੇ ਆ ਜ਼ਰੂਰ ਇਹ ਕਿ ਇੱਕ ਵਾਰ ਰੋਕਿਆ ਸੀ ਪਰ ਅਸੀਂ ਛੱਡਤਾ ਇਹਨੂੰ, ਕੋਈ ਗੱਲ ਨਹੀਂ, ਇੱਕ ਚਾਂਸ ਦੇ ਦਿੰਦੇ। ਸੋ ਇਸ ਕਰਕੇ ਜਦੋਂ ਕੋਈ ਤੁਹਾਨੂੰ ਕੋਈ ਤਰੱਕੀ ਦੇਣੀ ਹੈ, 26 ਜਨਵਰੀ ਤੇ ਟੀਚਰਾਂ ਨੂੰ ਅਸੀਂ ਸਨਮਾਨਿਤ ਕਰਨਾ, 15 ਅਗਸਤ ਤੇ ਸਨਮਾਨਿਤ ਕਰਨਾ, ਹੋਰ ਜਿਹੜੇ ਵੀ ਨੈਸ਼ਨਲ ਡੇ ਜਾਂ ਪੰਜਾਬ ਦੇ ਵੱਡੇ ਦਿਨ ਨੇ ਅਸੀਂ ਉੱਥੇ ਟੀਚਰਾਂ ਨੂੰ ਸਨਮਾਨਿਤ ਕਰਨਾ, ਉਹਦੇ ਵਾਸਤੇ ਵੀ ਕ੍ਰਾਈਟੇਰੀਆ ਇਹੀ ਹੈ ਕਿ ਉਹਨਾਂ ਦਾ ਰਿਕਾਰਡ ਅੱਛਾ ਹੋਵੇ, ਪੜ੍ਹਾਈ 'ਚ ਉਹਨਾਂ ਦੇ ਬੱਚੇ ਕਾਮਯਾਬ ਹੋਏ ਹੋਣ, ਤਾਂ ਫਿਰ ਦੂਜੇ ਟੀਚਰਾਂ ਨੂੰ ਵੀ ਇਹ ਰਹਿੰਦਾ ਕਿ ਮੈਂ ਵੀ ਅਗਲੀ ਵਾਰ 26 ਜਨਵਰੀ ਤੇ 15 ਅਗਸਤ ਤੇ ਮੈਨੂੰ ਵੀ ਐਪਰੀਸ਼ੀਏਸ਼ਨ ਪ੍ਰਸ਼ੰਸਾ ਲੈਟਰ ਮਿਲਣਾ ਚਾਹੀਦਾ। ਪਿੱਛੇ ਜੇ ਮੇਰੇ ਕੋਲੇ ਆਏ ਸੀਗੇ, ਤੁਸੀਂ ਵੀ ਆਏ ਸੀ, ਕਿ ਕੁਝ ਟੀਚਰ ਇਹੋ ਜਿਹੇ ਸੀ ਜਿਨ੍ਹਾਂ ਨੂੰ ਕੰਸੀਡਰ ਨਹੀਂ ਕੀਤਾ ਜਾਂਦਾ ਸੀ ਕਿ ਜੀ 26 ਜਨਵਰੀ ਤੇ 15 ਅਗਸਤ ਵਾਸਤੇ ਇਹਨੂੰ ਕੰਸੀਡਰ ਨਹੀਂ ਕਰਨਾ। ਈਟੀ ਕਿਹੜੇ ਸੀਗੇ ਉਹ ਕਿ ਆਪਾਂ ਕਹਿੰਦੇ ਸਨਮਾਨਿਤ ਦੀ ਲਿਸਟ ਦੇ ਵਿੱਚ ਰੱਖਣਾ ਇਹਨਾਂ ਨੂੰ, ਇਹਨਾਂ ਨੂੰ ਵੀ ਮਾਨ ਸਨਮਾਨ। ਹਾਂ ਹਾਂ, ਕੱਚੇ ਟੀਚਰ ਕਹਿੰਦੇ ਸੀਗੇ ਪਰ ਰੈਗੂਲਾਈਜ਼ ਕਰਤਾ, ਤੇ ਨਾਲ ਇਹ ਵੀ ਕਰਤਾ ਕਿ ਇਹ ਜ਼ਰੂਰੀ ਨਹੀਂ ਹੈਗਾ ਕਿ ਜੇ ਇਹ ਕੱਚੇ ਸੀ, ਕੱਚੇ ਤੋਂ ਰੈਗੂਲਾਈਜ਼ ਹੋਏ ਨੇ ਤੇ ਇਹਨਾਂ ਨੂੰ 15 ਅਗਸਤ ਜਾਂ 26 ਜਨਵਰੀ ਵਾਸਤੇ ਕੰਸੀਡਰ ਹੀ ਨਹੀਂ ਕਰਨਾ। ਜੋ ਵਧੀਆ ਪੜ੍ਹਾਉਂਦੇ ਨੇ ਉਹਨਾਂ ਨੂੰ ਵੀ ਕੰਸੀਡਰ ਕਰੋ। ਸੋ ਇਸ ਕਰਕੇ ਸਾਡੇ ਵੱਲੋਂ ਇਹ ਹੈ ਕਿ ਜਿਹੜਾ ਕੋਈ ਦੇਖੋ 5 ਸਾਲਾਂ ਬਾਅਦ ਸਾਡਾ ਵੀ ਤਾਂ ਟੈਸਟ ਆਉਂਦਾ, ਲੀਡਰਾਂ ਦਾ ਟੈਸਟ ਨਹੀਂ ਆਉਂਦਾ ਕਿ ਭਾਈ ਕੀ ਕੀਤਾ ਤੁਸੀਂ, ਸਾਰਾ ਰਿਕਾਰਡ ਤੇ ਪਿਆ ਵੀ ਕੀ ਕੀ ਕੀਤਾ। ਉਹ 5 ਸਾਲਾਂ ਬਾਅਦ ਲੋਕ ਫੈਸਲਾ ਕਰਦੇ ਨੇ ਕਿ ਭਾਈ ਤੈਨੂੰ ਇੰਨੇ ਨੰਬਰ ਨੇ, ਤੈਨੂੰ ਇੰਨੇ ਨੰਬਰ ਨੇ, ਉਹ ਤੋਂ ਬਾਅਦ ਪਤਾ ਲੱਗ ਜਾਂਦਾ ਜੀ ਕਿਹਨੂੰ ਕਿੰਨੇ ਨੰਬਰ ਨੇ। ਸੋ ਇੱਕ ਚੈੱਕ ਤਾਂ ਹਰੇਕ ਤੇ ਹੀ, ਉਹ ਪਰਮਾਤਮਾ ਵਾਲੀ ਕਚਹਿਰੀ ਵੀ ਹੈਗੀ ਹੈ ਫਿਰ ਗਾਂਹ, ਜੇ ਇੱਥੋਂ ਬਚ ਜਾਓਗੇ ਕਿਤਨਾ ਕਿਵੇਂ ਤਰੀਕੇ ਨਾਲ, ਫਿਰ ਉੱਪਰ ਵਾਲੀ ਕਚਹਿਰੀ ਹੈਗੀ। ਸੋ ਇਸ ਕਰਕੇ ਮੈਂ ਇਹ ਗੱਲਾਂ ਤੁਹਾਡੇ ਨਾਲ ਤਾਂ ਕਰ ਰਿਹਾ ਕਿ ਤੁਸੀਂ ਜਾ ਕੇ ਇੱਕ ਨਵੀਂ ਜੌਬ ਤੇ ਜਾਣਾ ਹੈ ਔਰ ਕੁਰਸੀ ਜਿਹੜੀ ਆ ਉਹਦੀ ਗਰਿਮਾ ਹੁੰਦੀ ਹੈ, ਉਹਦਾ ਮਾਣ ਹੁੰਦਾ ਇੱਕ। ਮਤਲਬ ਜਿੱਥੇ ਵੀ ਤੁਸੀਂ ਜਾਓ ਆਪਣੀ ਛਾਪ ਛੱਡੋ ਕਿ ਜਦੋਂ ਤੁਸੀਂ ਉੱਥੋਂ ਰਿਟਾਇਰ ਹੋ ਜਾਂ ਤੁਹਾਡੀ ਬਦਲੀ ਹੋਵੇ ਕਿਤੇ, ਤਾਂ ਬਾਅਦ ਚ ਲੋਕ ਯਾਦ ਕਰਨ, ਯਾਰ ਇੱਕ ਟੀਚਰ ਆਇਆ ਸੀ ਬਈ ਉਹਨੇ ਵੀ ਬੜਾ ਵੀ ਕਮਾਲ ਕੀਤੀ ਸੀ ਪਿੰਡ 'ਚ, ਦੇਖ ਲਓ ਸਾਡੇ ਸਾਰੇ ਪਿੰਡ ਦੇ ਬੱਚੇ ਤਾਰੀਫ ਕਰਦੇ ਵੀ ਇੱਕ ਟੀਚਰ ਆਇਆ ਸੀ ਵੀ ਉਹਨੇ ਪੜ੍ਹਾਉਣ ਦਾ ਤਰੀਕਾ ਹੀ ਉਹਦਾ ਅਲੱਗ ਸੀ, ਦੁਨੀਆ ਯਾਦ ਕਰੇ ਕੋਈ। ਐਸੇ ਕਰਕੇ ਤਾਂ ਆਪਾਂ ਫਿਰਦੇ ਹਾਂ ਜੀ ਵੀ ਸਾਡਾ ਨਾਮ ਰਹੇ, ਸਾਨੂੰ ਲੋਕ ਯਾਦ ਕਰਨ। ਤੁਸੀਂ ਦੇਖ ਲਓ ਆਪਾਂ ਧਾਰਮਿਕ ਸਥਾਨਾਂ ਤੇ ਪੱਥਰਾਂ ਤੇ ਨਾਂ ਲਿਖਾ ਦਿੰਦੇ ਹਾਂ ਵੀ ਸੇਵਾ ਕਰਾਈ ਫਲਾਨਾ ਸਿੰਘ ਨੇ। ਪੱਖਾ ਦਾਨ ਕਰਕੇ 700 ਰੁਪਏ ਦਾ, 800 ਰੁਪਏ ਦਾ ਕਿਸੇ ਧਾਰਮਿਕ ਜਗ੍ਹਾ ਤੇ ਆਪਾਂ ਚਾਰੇ ਪਰਾਂ ਤੇ ਨਾਂ ਲਿਖਾਉਂਦੇ ਹਾਂ ਸੇਵਾ ਕਰਾਈ ਫਲਾਨਾ ਸਿੰਘ ਨੇ। ਜਦੋਂ ਪੱਖਾ ਚੱਲਦਾ ਨਾਂ ਪੜਿਆ ਨਹੀਂ ਜਾਂਦਾ, ਤੇ ਸਰਦੀਆਂ 'ਚੋਂ ਪੱਖੇ ਲਾ ਦਿੰਦੇ ਨੇ ਕਮੇਟੀ ਵਾਲੇ, ਪਰ ਫਿਰ ਵੀ ਕਹਿੰਦੇ ਯਾਰ ਅਸੀਂ ਨਾਂ ਲਿਖਾਇਆ, ਦੇਖ ਲਓ।
ਸੋ ਇਹ ਨਾਮ ਜਿਹੜਾ ਉਹ ਕੰਮਾਂ ਨਾਲ ਬਚ ਸਕਦਾ। ਅੱਜ ਵੀ ਆਪਾਂ ਯਾਦ ਕਰਦੇ ਹਾਂ ਵੀ ਸਾਡਾ ਇੱਕ ਫਲਾਨਾ ਟੀਚਰ ਹੁੰਦਾ ਸੀ, ਬੜਾ ਵੀ ਉਹਨਾਂ ਪੜ੍ਹਾਉਣ ਦਾ ਤਰੀਕਾ ਕਮਾਲ ਸੀ, ਤੇ ਉਹ ਟੀਚਰ ਜਦੋਂ ਮਿਲੂਗਾ ਆਪਾਂ ਸਿੱਧੇ ਹੀ ਆਪਾਂ ਨੂੰ ਉਹਨਾਂ ਦੇ ਪੈਰ ਹੀ ਦਿਸਦੇ ਹੁੰਦੇ ਆ ਕਿ ਜੀ ਪੈਰੀਂ ਪੈਂਦੇ ਹਾਂ ਜੀ। ਮੇਰੇ ਵੀ ਟੀਚਰ ਮੈਨੂੰ ਮਿਲਦੇ ਰਹਿੰਦੇ ਨੇ, ਮਾਣ ਮਹਿਸੂਸ ਕਰਦੇ ਨੇ। ਮੇਰੇ ਪ੍ਰੋਫੈਸਰ ਮਿਲਦੇ ਰਹਿੰਦੇ ਮੈਨੂੰ ਕਾਲਜ 'ਚ ਪੜ੍ਹਾਇਆ ਜਿਨ੍ਹਾਂ ਨੇ। ਹਾਂ, ਉਸ ਵੇਲੇ ਸ਼ਾਇਦ ਉਹ ਨਾ ਚੰਗੇ ਲੱਗਦੇ ਹੋਣ। ਹਰ ਚੀਜ਼ ਦਾ ਆਪਾਂ ਪਾਸਟ ਇੰਜੋਏ ਕਰਦੇ ਹਾਂ। ਜਿਸ ਦਿਨ ਆਪਾਂ ਸਕੂਲ ਜਾਂਦੇ ਹੁੰਦੇ ਹਾਂ, ਤੁਸੀਂ ਆਪਣੀ ਆਪਣੀ ਮੈਮਰੀ ਨੂੰ ਰਿਵਾਈਂਡ ਕਰੋ, ਜਿਸ ਦਿਨ ਸਕੂਲ ਜਾਂਦੇ ਸੀ ਸੋਮਵਾਰ ਨੂੰ ਐਨਾ ਭੈੜਾ ਦਿਨ ਮੰਨਦੇ ਸੀ ਵੀ ਹਜੇ 5 ਦਿਨ ਹੋਰ ਪਏ ਨੇ। ਥੋੜਾ ਜਿਹਾ ਫਰਾਈਡੇ ਨੂੰ ਠੀਕ ਹੋਣ ਲੱਗ ਜਾਂਦੇ ਸੀ ਵੀ ਚਲੋ ਹਜੇ 2 ਦਿਨ ਆਉਣਗੇ ਹੁਣ ਨਾ। ਜਾਂ ਫਿਰ ਇੱਕ ਆਪਾਂ ਟੀਚਰਾਂ ਨੂੰ ਕਹਿੰਦੇ ਸਰ ਛੁੱਟੀ ਕਰ ਦਿਓ ਜੀ, ਅੱਧੀ ਛੁੱਟੀ ਕਰ ਦਿਓ ਜੀ, ਤੇ ਜਾਂ ਫਿਰ ਇੱਕ ਅੱਧੀ ਉਹ ਜਿਹੜੀ ਕੀ ਕਹਿੰਦੇ ਨੇ ਜਿਹੜੀ ਲੋਕਲ ਲਾ ਲਈ ਹਨਾ, ਵੀ ਵਿਚਾਲੇ ਆ ਗਿਆ ਨਾ ਜੇ ਕੋਈ ਵੀ ਜੇ ਵੀਰਵਾਰ ਨੂੰ ਛੁੱਟੀ ਸਰਕਾਰੀ ਆ ਗਈ, ਅੱਗੇ ਸੈਚਰਡੇ ਸੰਡੇ ਦੀ ਛੁੱਟੀ ਹੈ, ਸ਼ੁੱਕਰਵਾਰ ਆ ਗਿਆ, ਸ਼ੁੱਕਰਵਾਰ ਨੂੰ ਲੋਕਲ ਲਾਓ, 4-5 ਦਿਨ ਦੀ ਬਣਾਓ। ਸੋ ਲੈ ਹੁਣ ਅੱਜ ਤੁਸੀਂ ਹਜੇ ਜੁਆਇਨ ਨਹੀਂ ਕੀਤਾ, ਜੇ ਮੈਂ ਤੁਹਾਨੂੰ ਕਹਿ ਦਾਂ ਵੀ ਲਓ ਜੀ ਐਂ ਕਰੋ ਹੁਣ ਤੁਹਾਨੂੰ ਜਾਣ ਸਾਰ ਪਹਿਲਾਂ 2 ਛੁੱਟੀਆਂ, ਤੁਸੀਂ ਕਹੋ ਤਾੜੀਆਂ ਵੀ ਤਾੜੀਆਂ। ਛੁੱਟੀਆਂ ਵਾਲੇ ਮਾਮਲੇ ਤੇ ਤਾਂ ਨਾ, ਹਾਲਾਂਕਿ ਸਭ ਤੋਂ ਵੱਧ ਛੁੱਟੀਆਂ ਨੇ ਆਪਣੇ ਕਲਚਰ 'ਚ, ਆਪਣੇ ਦੇਸ਼ 'ਚ, ਠੀਕ ਹੈ ਨਾ, ਪਰ ਚਲੋ ਐ ਕਿ ਖੈਰ ਕੋਈ ਨਹੀਂ, ਹੁੰਦਾ ਹੀ ਹੈ। ਸੋ ਇਸ ਕਰਕੇ ਜਦੋਂ ਆਪਾਂ ਬਾਅਦ ਚ ਕਾਲਜ ਚਲੇ ਜਾਂਦੇ ਹਾਂ ਉਦੋਂ ਯਾਦ ਕਰਦੇ ਹਾਂ ਯਾਰ ਸਕੂਲ ਵਾਲੇ ਦਿਨ ਕਿਆ ਬਾਤ ਹੁੰਦੇ ਸੀ। ਫਿਰ ਜਦੋਂ ਕਾਲਜ ਚੋਂ ਨਿਕਲ ਜਾਂਦੇ ਹਾਂ ਉਦੋਂ ਕਾਲਜ ਵਾਲੇ ਦਿਨ ਯਾਦ ਕਰਦੇ ਹਾਂ ਯਾਰ ਉਹ ਕਿਆ ਬਾਤ ਹੁੰਦੇ ਸੀ ਯਾਰ, ਕਿਆ ਉਹ ਦਿਨ ਦੁਬਾਰੇ ਆ ਜਾਣਗੇ। ਕੋਈ ਗਾਣੇ ਗਾਉਂਦੇ ਆ ਮੈਨੂੰ ਮੇਰਾ ਕਮਰਾ ਦਵਾ ਦਿਓ ਓਏ, ਮੈਨੂੰ ਦੁਬਾਰੇ ਦਾਖਲਾ ਦਵਾ ਦਿਓ ਓਏ, ਮੇਰਾ ਬਚਪਨ ਮੋੜ ਦਿਓ ਓਏ, ਮੈਨੂੰ ਕਿਸ਼ਤੀ ਪਾਣੀ ਵਾਲੀ ਤੋਂ ਮੀਂਹ ਦੇ ਪਾਣੀ ਵਾਲੀ ਕਿਸ਼ਤੀ ਓਏ। ਉਦੋਂ ਕਹਿੰਦੇ ਕਿੱਥੇ ਮੱਛਰ ਚ ਸੁੱਟ ਤੇ ਰੱਬ ਨੇ। ਪ੍ਰੈਜ਼ੈਂਟ ਨੂੰ ਇੰਜੋਏ ਨਹੀਂ ਕਰਦੇ, ਪਾਸਟ ਨੂੰ ਇੰਜੋਏ ਕਰਦੇ। ਸੋ ਮੈਂ ਚਾਹੁੰਦਾ ਕਿ ਹੱਸ ਖੇਡ ਕੇ ਜ਼ਿੰਦਗੀ ਵੀ ਕਟੇ ਔਰ ਨਫ਼ਰਤਾਂ ਦੁਨੀਆ ਚੋਂ ਖਤਮ ਹੋਣ, ਔਰ ਸਾਡਾ ਪੰਜਾਬ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਉਪਾਸ਼ਕ ਹੈ, ਵਿਚਾਰਕ ਹੈ, ਤਾਂ ਸਾਡੇ ਤਾਂ ਅਸੀਂ ਤਾਂ ਸਾਰੀ ਦੁਨੀਆ ਦਾ ਭਲਾ ਮੰਗਣ ਵਾਲੇ ਬੰਦੇ ਹਾਂ। ਤੇ ਤਰੱਕੀਆਂ ਕਰੀਏ, ਪੜ੍ਹਾਈਆਂ ਕਰੀਏ, ਸਾਡੇ ਬੱਚੇ ਬਹੁਤ ਉੱਚੀਆਂ ਪਦਵੀਆਂ ਤੇ ਜਾਣ, ਜਿੱਥੇ ਜਾਣ ਉਹ ਮਾਣ ਨਾਲ ਕਹਿਣ ਕਿ ਅਸੀਂ ਪੰਜਾਬ 'ਚ ਪੜ੍ਹੇ ਹੋਏ ਹਾਂ, ਔਰ ਮਾਣ ਨਾਲ ਕਹਿਣਾ ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ। ਇਹ ਮਾਣ।
ਸੋ ਇਹਦੇ ਵਾਸਤੇ ਸਾਨੂੰ, ਕਿਉਂਕਿ being a custodian, being a chief minister of Punjab, ਮੇਰਾ ਫਰਜ਼ ਬਣਦਾ ਕਿ ਮੈਂ ਸਮੇਂ-ਸਮੇਂ ਤੇ education, higher education, technical education ਦੀ ਮਿਨਿਸਟਰੀ ਜਾਂ ਅਫਸਰਾਂ ਨਾਲ ਬਾਇਓਡਾਟਾ ਮੈਂ ਲੈਂਦਾ ਰਵਾਂ ਕਿ ਕੀ ਹੋ ਰਿਹਾ ਹੈ, ਕੀ ਕਮੀਆਂ ਨੇ, ਹੋਰ ਕਿੱਥੇ ਬਜਟ ਚਾਹੀਦਾ ਹੈ। ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਐਜੂਕੇਸ਼ਨ ਦਾ ਬਜਟ। ਪਹਿਲਾਂ ਦਿੱਲੀ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਨੇ ਸਭ ਤੋਂ ਪਹਿਲਾ ਸੂਬਾ, ਹਾਲਾਂਕਿ ਸੂਬਾ ਪੂਰਾ ਨਹੀਂ ਸੀ ਦਿੱਲੀ, ਪਰ 26 ਤੋਂ 27% ਦਾ ਜਿਹੜਾ ਬਜਟ ਸਿਰਫ ਐਜੂਕੇਸ਼ਨ ਦਾ ਰੱਖਿਆ ਸੀ। ਨਹੀਂ ਤਾਂ ਆਪਣੇ ਦੇਸ਼ ਦਾ ਬਜਟ ਜਿਹੜਾ ਉਹਦੇ 'ਚ 1 ਜਾਂ 2% ਐਜੂਕੇਸ਼ਨ ਤੇ ਹੁੰਦਾ, ਜਦਕਿ ਸਭ ਤੋਂ ਵੱਧ ਐਜੂਕੇਸ਼ਨ ਤੇ ਹੋਣਾ ਚਾਹੀਦਾ। ਇਹ ਨੀਂਹ ਵਾਲੀ ਇੱਟ ਹੈ। ਨੀਂਹ ਵਾਲੀ ਇੱਟ ਜਦੋਂ ਆਪਾਂ ਘਰ ਬਣਾਉਂਦੇ ਹਾਂ ਕੋਈ ਜਾਂ ਬਿਲਡਿੰਗ ਬਣਾਉਂਦੇ ਹਾਂ ਨਾ, ਭੱਠੇ ਵਾਲੇ ਕੋਲ ਜਾਂਦੇ ਹਾਂ ਤਾਂ ਉਹਨੂੰ ਕਹਿੰਦੇ ਹਾਂ ਭਾਵੇਂ 2 ਰੁਪਈਏ ਵੱਧ ਲੈ ਲਈ, ਪਰ ਨੀਂਹ ਵਾਲੀ ਇੱਟ ਹੈ, ਇਹ ਦੋਮ ਜਾਂ ਸੋਮ ਨਹੀਂ ਦੇਣੀ, ਇਹ ਅੱਵਲ ਦੇਣੀ ਹੈ। ਅੱਵਲ ਮਤਲਬ ਪਹਿਲੇ ਨੰਬਰ ਵਾਲੀ ਇੱਟ, ਜਿਹੜੀ ਪੱਕੀ ਇੱਟ ਹੋਵੇ। ਸੋ ਤੁਹਾਡੇ ਕੋਲੇ ਇੱਟਾਂ ਜਿਹੜੀਆਂ ਆ ਰਹੀਆਂ ਨੇ, ਤੇ ਇਸੇ ਕਰਕੇ ਤੁਹਾਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ, ਕਿ ਤੁਸੀਂ ਨੀਂਹ ਵਾਲੀਆਂ ਇੱਟਾਂ ਤਿਆਰ ਕਰਨੀਆਂ ਨੇ। ਜੇ ਤੁਹਾਡੇ ਵਾਲੀਆਂ ਇੱਟਾਂ ਤੇ ਉੱਤੇ ਬਿਲਡਿੰਗ ਬਣੂਗੀ ਨਾ, ਉਹ ਜ਼ਿਆਦਾ ਦੇਰ ਚੱਲੂਗੀ। ਤੁਸੀਂ ਜਦੋਂ ਬੇਸ ਵਧੀਆ ਬਣਾਇਆ ਹੋਊਗਾ ਕਿਸੇ ਵੀ ਚੀਜ਼ ਦਾ, ਉਹ ਕਹਿੰਦਾ, ਕਿਸੇ ਕਵੀ ਨੇ ਲਿਖਿਆ ਕਿ ਅੱਗ ਵੀ ਵਿੱਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਸਿੱਲੇ ਰਹੇ। ਅੱਗ ਵੀ ਵਿੱਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਸਿੱਲੇ ਰਹੇ। ਭਾਂਬੜ ਵਰਗੀ ਅੱਗ ਦੇ ਵਿੱਚ ਵੀ ਮਜ਼ਦੂਰ ਦੇ ਲੀੜੇ ਗਿੱਲੇ ਰਹੇ। ਦੋਸ਼ ਨਾ ਦੇਵੋ ਝੱਖੜਾਂ ਨੂੰ ਸਿਰ ਤੋਂ ਉੱਡੇ ਤੰਬੂਆਂ ਦਾ, ਰੱਸੇ ਠੀਕ ਨਹੀਂ ਬੰਨੇ ਹੋਣੇ ਜਾਂ ਫਿਰ ਕਿੱਲੇ ਢਿੱਲੇ ਰਹੇ। ਜਾਂ ਤਾਂ ਕਿੱਲੇ ਠੀਕ ਨਹੀਂ ਗੱਡੇ ਹੋਣੇ ਜਾਂ ਰੱਸੇ ਠੀਕ ਨਹੀਂ ਬੰਨੇ ਹੋਣੇ। ਸੋ ਕਿਸੇ ਨਾ ਕਿਤੇ ਜੇ ਤੰਬੂਆਂ ਤੇ ਬਿਲਡਿੰਗਾਂ 'ਚ ਫਰਕ ਇਹੀ ਹੁੰਦਾ ਕਿ ਤੰਬੂ ਦੀ ਨੀਂਹ ਨਹੀਂ ਹੁੰਦੀ, ਉਹ ਛੇਤੀ ਉੱਡ ਜਾਂਦਾ ਤੂਫਾਨ 'ਚ, ਤੇ ਜਿਹੜੀ ਬਿਲਡਿੰਗ ਹੁੰਦੀ ਹੈ ਉਹਦੀ ਇੱਕ ਨੀਂਹ ਹੁੰਦੀ ਹੈ। ਆਹ ਜਿਹੜੇ ਤੁਸੀਂ ਦੇਖੀ ਜਾਂਦੇ ਹੋ, ਬਾਹਰੋਂ ਤਾਂ ਜੋ ਮਰਜ਼ੀ ਲੱਕੜ ਲਾ ਲਓ, ਜੋ ਮਰਜ਼ੀ ਇਹਦੇ ਤੇ ਨੀਲਾ ਰੰਗ ਕਰ ਲਓ, ਹਰਾ ਕਰ ਲਓ, ਕੋਈ ਪ੍ਰੋਬਲਮ ਨਹੀਂ, ਪਰ ਜਿਹੜੀ ਅਸਲੀ ਚੀਜ਼ ਜਿਹੜੀ ਇਹਦੀ ਹੈ ਉਹ ਦਿਖਦੀ ਨਹੀਂ ਹੈਗੀ, ਉਹ ਨੀਂਹ ਹੈ। ਔਰ ਜਿਹੜੀਆਂ ਤੁਸੀਂ ਇੱਟਾਂ ਤਿਆਰ ਕਰਨੀਆਂ ਨੇ ਉਹ ਦੇਸ਼ ਦੀ ਨੀਂਹ 'ਚ ਲੱਗਣਗੀਆਂ, ਤੇ ਜੇ ਤੁਸੀਂ ਨੀਹਾਂ ਦੇ ਨਿਰਮਾਤਾ ਬਣੋਗੇ ਤਾਂ ਫਿਰ ਸਾਡੀ ਕੌਮ ਜਿਹੜੀ ਹੈ, ਸਾਡਾ ਦੇਸ਼, ਸਾਡਾ ਜਿਹੜਾ ਪੰਜਾਬ, ਸਾਡੀ ਧਰਤੀ, ਉਹ ਵਧੀਆ ਹਰ ਇੱਕ ਫੀਲਡ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਹੁਣ ਜਾਣਦੇ, ਬੱਚੇ ਦਾ ਇੰਟਰਸਟ ਦੇਖ ਕੇ ਪੜ੍ਹਾਇਓ। ਜੇ ਕੋਈ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ ਖੇਡਾਂ ਤੋਂ ਰੋਕਿਓ ਨਾ, ਜੇ ਕੋਈ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਪੜ੍ਹਾਇਓ। ਸਕੂਲ ਆਫ ਐਮੀਨੈਂਸ ਦਾ ਇਹੀ ਸਾਡਾ ਮਕਸਦ ਹੈ ਕਿ ਜੇ ਬੱਚਾ ਜੋ ਜਿੱਧਰ ਉਹਦਾ ਇੰਟਰਸਟ ਬਣਦਾ ਉਹਨੂੰ ਉੱਧਰ ਲੈ ਕੇ ਜਾਈਏ। ਜੇ ਕੋਈ ਮੈਥ ਵੱਲ ਜਾਣਾ ਚਾਹੁੰਦਾ ਮੈਥ ਵੱਲ ਜਾਵੇ, ਜੇ ਕੋਈ ਰਾਈਟਰ ਬਣਨਾ ਚਾਹੁੰਦਾ ਬਣਾਓ, ਰਾਈਟਰ ਬਣਾਓ। ਹਰ ਇੱਕ ਕਿਸਮ ਦੀ ਐਕਟੀਵਿਟੀ ਉੱਥੇ ਹੋਣੀ ਚਾਹੀਦੀ ਹੈ। ਬੱਚੇ ਦਾ ਪਤਾ ਲੱਗ ਜਾਂਦਾ ਹੌਲੀ ਹੌਲੀ ਕਿ ਬੱਚੇ ਦਾ ਇੰਟਰਸਟ ਕਿੱਧਰ ਹੈ।